ਅਲਮਾਰੀ ਹੈ, ਇਸ ਅਲਮਾਰੀ ਦੇ ਅੰਦਰ ਪਹਿਲਾਂ ਫਰੋਲਾ ਫਰਾਲੀ ਕਰਦਾ, ਤਸੱਲੀ ਨਾਲ ਕੰਮ ਕਰਦਾ। ਉਸ ਤੋਂ ਬਾਅਦ ਇਹ ਅਲਮਾਰੀ ਦਾ ਲੌਕ ਤੋੜ ਦਿੰਦਾ। ਅੰਦਰ ਲੋਕਰ ਜਿਹੜਾ ਆ, ਲੋਕਰ ਨੂੰ ਵੀ ਤੋੜਿਆ ਜਾਂਦਾ, ਤੁਸੀਂ ਦੇਖ ਲਓ ਤਸਵੀਰ। ਔਰ ਉਸ ਦੇ ਅੰਦਰੋਂ ਪੈਸੇ ਜਿਹੜੇ ਹੁੰਦੇ, ਜਿਹੜੇ ਇਹਨਾਂ ਨੇ ਅੱਗੇ ਦੇਣੇ ਹੁੰਦੇ ਨੇ, ਉਹਨਾਂ ਪੈਸੇ ਨੂੰ ਐਦਾਂ ਬੈਗ ਵਿੱਚ ਲੋਡ ਕਰਦਾ ਜਿੱਦਾਂ ਕਿਸੇ ਬੈਂਕ ਤੋਂ ਚੋਰੀ ਕਰ ਰਿਹਾ ਹੋਵੇ।
ਬਟ ਇੱਦਾਂ ਦਾ ਚਾਂਸ ਆਉਣਾ ਪਹਿਲੀ ਵਾਰ ਹੋਇਆ।
ਚੋਰ ਦੀ ਤਸਵੀਰ ਕੈਮਰੇ ਦੇ ਸਾਹਮਣੇ ਨਜ਼ਰ ਆ ਰਹੀ ਹੈ। ਉੱਤੋਂ ਅਸੀਂ ਅਨੁਮਾਨ ਵੀ ਲਗਾ ਸਕਦੇ ਹਾਂ, ਮੜੰਗੇ ਤੋਂ, ਚਾਲ ਢਾਲ ਤੋਂ, ਚਿਹਰੇ ਤੋਂ ਪਤਾ ਲੱਗ ਸਕਦਾ ਹੈ ਕਿ ਇਹ ਚੋਰ ਕੌਣ ਹੈ। ਅਨੁਮਾਨ ਆਪਾਂ ਤਾਂ ਅਨੁਮਾਨ ਲਗਾ ਰਹੇ ਹਾਂ, ਪਰ ਜੇਕਰ ਕੋਈ ਸਾਡਾ ਭੈਣ ਵੀਰ ਪਛਾਣਦਾ ਹੈ ਤਾਂ ਉਹ ਮਦਦ ਕਰ ਸਕਦਾ, ਕਾਲ ਕਰ ਸਕਦਾ।
ਹਾਂਜੀ ਹਾਂਜੀ।
ਪਰ ਤੁਸੀਂ ਇਸ ਚੋਰ ਨੂੰ ਕੀ ਪਹਿਲਾਂ ਕਦੇ ਦੇਖਿਆ?
ਹਾਂਜੀ ਸਰ, ਇਹ ਚਾਂਸ ਮੇਰੇ ਨਾਲ ਤਕਰੀਬਨ 1.5 ਸਾਲ ਪਹਿਲਾਂ।
ਜੀ ਫੜੀ ਵਾਲੇ ਤਾਂ 4 10 12 ਦੁਕਾਨਾਂ ਬਹੁਤ ਇਹਨਾਂ ਦੇ ਕਾਰੋਬਾਰ ਵਧੀਆ ਹੈ ਜੀ। ਹਰੇਕ ਰੈਸਟੋਰੈਂਟ 'ਤੇ ਇਹਨਾਂ ਦੀ ਸਬਜ਼ੀ ਜਾਂਦੀ ਹੈ ਜੀ। ਹਫ਼ਤੇ ਬਾਅਦ ਹੀ ਇਹਨਾਂ ਨੂੰ ਪੇਮੈਂਟ ਆਉਂਦੀ ਹੈ ਜੀ, ਇਹ ਹਫ਼ਤੇ ਬਾਅਦ ਹੀ ਸਾਨੂੰ ਕਰਦੇ ਜੀ। ਲੇਕਿਨ ਜਿਹੜੇ ਥੱਲੇ ਵੀ ਬੈਠੇ ਆ ਮੁੰਡੇ ਜਾਂ ਹੋਰ ਬੱਚੇ ਛੋਟੇ ਬੈਠੇ ਆ, ਉਹਨਾਂ ਦੇ ਗੱਲਿਆਂ 'ਚ ਵੀ 2-2,500 ਰੁਪਇਆ ਆਮ ਪਿਆ ਰਹਿੰਦਾ ਜੀ।
ਨਹੀਂ ਭਾਜੀ, ਇੱਕ ਗੱਲ ਹੈ, ਇਹਨਾਂ ਦੇ 80,000 85,000 ਚਲੋ ਲੱਖ ਚੋਰੀ ਕਰਕੇ ਲੈ ਗਿਆ, ਇਹਨੀ ਮੋਹਰੇ ਪੇਮੈਂਟਾਂ ਤਾਂ ਦੇਣੀ ਆ, ਉਹਦਾ 2 ਲੱਖ ਦਾ ਘਾਟਾ।
ਮੈਂ ਉਹੀ ਤੁਹਾਨੂੰ ਦੇਣੀਆਂ ਜੀ, ਦੇਣੀਆਂ ਇਹਨਾਂ ਨੂੰ ਇੱਕ ਹਫ਼ਤੇ ਤੋਂ ਬਾਅਦ।
ਚੋਰ ਕਦ ਤੋਬਾ ਕਰ ਚੋਰੀਆਂ ਤੋਂ ਰੱਖਣਗੇ ਦੂਰੀ ਦੋਸਤੋ। ਪ੍ਰਸ਼ਾਸਨ ਇਹਨਾਂ ਤੇ ਨਕੇਲ ਕਿਉਂ ਨਹੀਂ ਕੱਸਦਾ? ਪ੍ਰਸ਼ਾਸਨ ਕਿਉਂ ਢਿੱਲਾ ਹੈ? ਪ੍ਰਸ਼ਾਸਨ ਦੀ ਕੀ ਹੈ ਮਜਬੂਰੀ ਦੋਸਤੋ? ਕਦ ਤੱਕ ਆਮ ਬੰਦਾ ਇਹ ਕਹਿੰਦਾ ਰਹੇਗਾ ਅਣਪਛਾਤੇ ਚੋਰਾਂ ਨੂੰ ਫੜ ਲਓ? ਕਦ ਹੋਵੇਗੀ ਆਮ ਬੰਦੇ ਦੀ ਮੰਗ ਪੂਰੀ ਦੋਸਤੋ? ਕਦ ਹੋਵੇਗੀ ਆਮ ਬੰਦੇ ਦੀ ਮੰਗ ਪੂਰੀ ਦੋਸਤੋ? ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਤਨਵੀਰ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਸਬਜ਼ੀ ਮੰਡੀ ਦੇ ਅੰਦਰ ਮੌਜੂਦ ਹਾਂ ਔਰ ਸਬਜ਼ੀ ਮੰਡੀ ਤੁਹਾਨੂੰ ਪਤਾ ਹਮੇਸ਼ਾ ਭਰੀ ਰਹਿੰਦੀ ਹੈ, ਪਰ ਆਹ ਜਿਹੜੀ ਪਿੱਛੇ ਤੁਹਾਨੂੰ ਮੇਰੇ ਦੁਕਾਨ ਨਜ਼ਰ ਆ ਰਹੀ ਹੈ, ਇੱਥੇ ਇੱਕ ਗੰਭੀਰ ਘਟਨਾ ਹੋਈ ਹੈ, ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇਸ ਦੁਕਾਨ ਦੇ ਅੰਦਰ ਇੱਕ ਚੋਰ ਦਾਖਲ ਹੁੰਦਾ, ਅਣਪਛਾਤਾ ਚੋਰ ਜਿਹੜਾ ਆ ਉਹ ਦਾਖਲ ਹੁੰਦਾ। ਹਾਲਾਂਕਿ ਫਰੰਟ ਤੋਂ ਨਹੀਂ, ਅੱਗਿਓਂ ਚੋਰ ਦਾਖਲ ਨਹੀਂ ਹੁੰਦਾ, ਪਿੱਛਿਓਂ ਦਾਖਲ ਹੁੰਦਾ। ਸ਼ਟਰ ਜਿਹੜਾ ਦੁਕਾਨਦਾਰ ਵੱਲੋਂ ਹੇਠਾਂ ਸੁੱਟਿਆ ਜਾਂਦਾ, ਪਰ ਚੋਰ ਜਦੋਂ ਦੇਖਦਾ ਕਿ ਦੁਕਾਨ ਦੇ ਅੰਦਰ ਕੋਈ ਮੌਜੂਦ ਨਹੀਂ ਹੈ ਤਾਂ ਸ਼ਟਰ ਨੂੰ ਉੱਪਰ ਚੱਕ ਕੇ ਦੁਕਾਨ ਦੇ ਅੰਦਰ ਦਾਖਲ ਹੁੰਦਾ। ਦੁਕਾਨ ਦੇ ਅੰਦਰ ਜਦੋਂ ਆਉਂਦਾ ਚੋਰ, ਆਹ ਪਿੱਛੇ ਅਲਮਾਰੀ ਹੈ, ਇਸ ਅਲਮਾਰੀ ਦੇ ਅੰਦਰ ਪਹਿਲਾਂ ਫਰੋਲਾ ਫਰਾਲੀ ਕਰਦਾ, ਤਸੱਲੀ ਨਾਲ ਕੰਮ ਕਰਦਾ। ਉਸ ਤੋਂ ਬਾਅਦ ਇਹ ਅਲਮਾਰੀ ਦਾ ਲੌਕ ਤੋੜ ਦਿੰਦਾ। ਅੰਦਰ ਲੋਕਰ ਜਿਹੜਾ ਆ, ਲੋਕਰ ਨੂੰ ਵੀ ਤੋੜਿਆ ਜਾਂਦਾ, ਤੁਸੀਂ ਦੇਖ ਲਓ ਤਸਵੀਰ। ਔਰ ਉਸ ਦੇ ਅੰਦਰੋਂ ਪੈਸੇ ਜਿਹੜੇ ਹੁੰਦੇ, ਜਿਹੜੇ ਇਹਨਾਂ ਨੇ ਅੱਗੇ ਦੇਣੇ ਹੁੰਦੇ ਨੇ, ਉਹਨਾਂ ਪੈਸੇ ਨੂੰ ਐਦਾਂ ਬੈਗ ਵਿੱਚ ਲੋਡ ਕਰਦਾ ਜਿੱਦਾਂ ਕਿਸੇ ਬੈਂਕ ਤੋਂ ਚੋਰੀ ਕਰ ਰਿਹਾ ਹੋਵੇ। ਵੀਰ ਜੀ ਇੱਧਰ ਆ ਜਾਓ, ਤੁਹਾਡੇ ਨਾਲ ਹਮਦਰਦੀ ਹੈ। ਇਹ ਦੱਸੋ ਘਟਨਾ ਕਿਸ ਦਿਨ ਹੋਈ ਹੈ?
ਇਹ ਸਰ ਸ਼ਨੀਵਾਰ ਰਾਤ ਦੀ ਗੱਲ ਆ, 9:05 ਤੇ ਜਦੋਂ ਮੈਂ ਦੁਕਾਨ ਲੌਕ ਕਰਕੇ ਘਰ ਨੂੰ ਜਾਂਦਾ ਤਾਂ ਮੇਰਾ
ਤੇ ਦੁਕਾਨ ਤੁਸੀਂ ਅੱਗੇ ਲੌਕ ਕੀਤੀ, ਪਿੱਛੋਂ ਕੀਤੀ ਕਿ ਨਹੀਂ?
ਹਾਂਜੀ ਸਰ, ਮੂਹਰਿਓਂ ਲੌਕ ਕੀਤੀ ਸੀ, ਪਿੱਛੋਂ ਐਕਚੁਅਲੀ ਮੇਰਾ ਮਾਲ ਆਉਣਾ ਹੁੰਦਾ, ਮਟਰ ਦਾਣਾ ਜਲੰਧਰੋਂ ਆਉਂਦਾ, ਗੱਡੀ ਉਹ ਥੋੜ੍ਹੀ ਲੇਟ ਹੋ ਜਾਂਦੀ ਆ, ਤਾਂ ਮੇਰਾ ਮਾਲ ਉਹ ਪੱਲੇਦਾਰ ਮੇਰਾ ਲਾਹੁੰਦਾ ਹੁੰਦਾ ਅਤੇ ਹਾਂਜੀ, ਪੱਲੇਦਾਰ ਮੇਰਾ ਆਪਣੀ ਗੱਡੀ ਲਾਹ ਰਿਹਾ ਸੀ ਦੂਸਰੇ ਕਿਸੇ ਦੀ, ਉੱਧਰ ਬਿਜੀ ਸੀਗਾ ਅਤੇ ਬਟ ਸਾਨਾ ਕਦੇ ਚਾਂਸ ਹੋਇਆ ਨਹੀਂ, ਸਾਡੇ ਦਿਮਾਗ 'ਚ ਇੱਦਾਂ ਦੀ ਕੋਈ ਗੱਲ ਹੀ ਨਹੀਂ ਸੀਗੀ।
ਤੇ ਪੱਲੇਦਾਰ ਕਿੱਥੇ ਸੀ?
ਮੈਂ ਲੋਕ ਸ਼ਟਰ ਲਾਇਆ, ਬਟ ਉਹ ਲੋਕ ਨਹੀਂ ਲਗਾਇਆ ਸੀ ਕਿਉਂਕਿ ਮੇਰੀ ਮਾਲ ਆਉਣਾ ਸੀਗਾ। ਲੋਕ ਪੱਲੇਦਾਰ ਕੋਲ ਹੁੰਦਾ, ਉਹ ਮਾਲ ਅੰਦਰ ਲੋਡ ਕਰਕੇ ਫਿਰ ਹੀ ਲੋਕ ਲਗਾਉਂਦਾ ਹੈ।
ਪੈਸੇ ਕਿਸੇ ਸਾਹਮਣੇ ਅਲਮਾਰੀ 'ਚ ਰੱਖੇ ਸੀ?
ਨਹੀਂ, ਕਿਸੇ ਦੇ ਸਾਹਮਣੇ ਤਾਂ ਨਹੀਂ ਸਰ ਰੱਖੀ ਦੇ। ਚਲੋ ਕਈ ਵੇਲੇ ਕਸਟਮਰ ਆ ਕੇ ਬੈਠੇ ਹੁੰਦੇ, ਫਿਰ ਉਹਨਾਂ ਸਾਹਮਣੇ ਤਾਂ ਗਿਣਨੇ ਪੈਂਦੇ ਆ, ਕਈ ਵੇਲੇ ਉਹਨਾਂ ਨੂੰ ਰੱਖਣੇ ਪੈਂਦੇ ਆ ਅਲਮਾਰੀ 'ਚ।
ਚਲੋ ਤਾਂ ਸਾਰੇ ਹੀ ਗਿਣਦੇ ਹੋਣੇ ਆ।
ਹਾਂਜੀ, ਉਹ ਸਾਰੇ ਗਿਣਦੇ। ਹਾਂਜੀ ਸਰ, ਸਾਡੇ ਸਾਰੇ ਜੋ ਵੀ ਸ਼ੋਪਕੀਪਰ ਹੈ, ਸਾਰੇ ਉਹਨਾਂ ਦੇ ਸਾਹਮਣੇ ਹੀ ਪੈਸੇ ਗਿਣ ਕੇ ਕਿਸੇ ਨੂੰ ਦੇਣੇ ਹੁੰਦੇ ਅਸੀਂ। ਅਤੇ ਹਾਂਜੀ, ਲੋਕ ਸਰ ਲਗਾਇਆ ਸੀਗਾ ਸਾਰਾ, ਅੰਦਰ ਲੋਕਰ ਲਗਾ ਕੇ ਜਾਈਦਾ ਅਤੇ ਬਟ ਇੱਦਾਂ ਦਾ ਚਾਂਸ ਆਉਣਾ ਪਹਿਲੀ ਵਾਰ ਹੋਇਆ।
ਤੇ ਲੌਕ ਤੁਸੀਂ ਲਾਇਆ ਸੀ ਜਿਹੜਾ ਅੰਦਰ ਹੁੰਦਾ? ਉਹ ਚੋਰ ਦੀ ਤਸਵੀਰ ਕੈਮਰੇ ਦੇ ਸਾਹਮਣੇ ਨਜ਼ਰ ਆ ਰਹੀ ਹੈ, ਉੱਤੋਂ ਅਸੀਂ ਅਨੁਮਾਨ ਵੀ ਲਗਾ ਸਕਦੇ ਹਾਂ, ਮੜੰਗੇ ਤੋਂ, ਚਾਲ ਢਾਲ ਤੋਂ, ਚਿਹਰੇ ਤੋਂ ਪਤਾ ਲੱਗ ਸਕਦਾ ਕਿ ਇਹ ਚੋਰ ਕੌਣ ਹੈ। ਅਨੁਮਾਨ ਆਪਾਂ ਤਾਂ ਅਨੁਮਾਨ ਲਗਾ ਰਹੇ ਹਾਂ, ਪਰ ਜੇਕਰ ਕੋਈ ਸਾਡਾ ਭੈਣ ਵੀਰ ਪਛਾਣਦਾ ਤਾਂ ਉਹ ਮਦਦ ਕਰ ਸਕਦਾ, ਕਾਲ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ
ਪਰ ਤੁਸੀਂ ਇਸ ਚੋਰ ਨੂੰ ਕੀ ਪਹਿਲਾਂ ਕਦੇ ਦੇਖਿਆ?
ਹਾਂਜੀ ਸਰ, ਇਹ ਚਾਂਸ ਮੇਰੇ ਨਾਲ ਤਕਰੀਬਨ 1.5 ਸਾਲ ਪਹਿਲਾਂ ਇਹੀ ਸ਼ਖਸ ਮੇਰੀ ਦੁਕਾਨ ਦੇ ਅੰਦਰ ਆ ਰਿਹਾ ਸੀਗਾ।
ਇਹੀ ਬੰਦਾ ਸੀ?
ਹਾਂਜੀ, ਇਹੀ ਬੰਦਾ ਆ ਰਿਹਾ ਸੀਗਾ ਔਰ ਮੈਨੂੰ ਪੂਰਾ ਯਕੀਨ ਆ ਵੀ ਉਹੀ ਬੰਦਾ ਆ ਇਹ। ਇਹਦੇ ਵਾਸਤੇ ਮੈਂ ਕਾਰਡ ਵੀ ਕੱਢੀ ਸੀ, ਇਹਦਾ ਪਿੰਡ, ਇਹਦੇ ਡੈਡੀ ਦਾ ਨਾਂ ਜੋ ਵੀ ਹੈਗਾ ਮੇਰੇ ਕੋਲ, ਅਤੇ ਮੈਂ ਉਹ SHO ਸਾਹਿਬ ਨੂੰ ਕੱਲ੍ਹ ਨੂੰ ਜਾ ਕੇ ਪ੍ਰੋਵਾਈਡ ਕਰਾਵਾਂ।
ਪੱਕੇ ਸਬੂਤ ਨੇ ਕਿ ਟਰਾਈ ਕਰ ਰਹੇ ਹੋ?
ਹਾਂਜੀ, ਮੇਰੇ ਕੋਲ ਨਹੀਂ ਪੱਕੇ ਸਬੂਤ ਆ। ਮੈਂ ਦੇਖੋ ਕਿੰਨੀ ਕਰੋੜ ਦੁਨੀਆ ਰਹਿੰਦੀ ਆ, ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਮੈਂ ਕਿਸੇ ਹੋਰ ਦਾ ਨਾਂ ਨਹੀਂ ਕੋਈ ਲਿਆ, ਕਿਉਂਕਿ ਜਿਹਤੇ ਮੈਨੂੰ ਸ਼ੱਕ ਵਾ, ਪੂਰਾ ਯਕੀਨ ਆ, ਮੈਂ ਉਹਦਾ ਹੀ ਨਾਂ ਲਵਾਂਗਾ।
ਮਤਲਬ ਇਹ ਬੰਦਾ ਇੱਥੇ ਕਦੀ ਤੁਹਾਡੇ ਤੋਂ ਸਬਜ਼ੀ ਲੈਣ ਵੀ ਆਇਆ?
ਹਾਂਜੀ, ਮੇਰੇ ਕੋਲ ਸਬਜ਼ੀ ਲੈਣ ਆਉਂਦਾ ਹੁੰਦਾ ਸੀ, ਮੇਰੇ ਅੱਗੇ ਪਿੱਛੇ ਮੇਰੀ ਦੁਕਾਨ 'ਤੇ ਘੁੰਮਦਾ ਹੁੰਦਾ ਸੀ, ਤਾਂ ਮੇਰੇ ਵਰਕਰਾਂ ਨੇ ਮੈਨੂੰ ਇਸ ਬਾਰੇ ਜਾਣਕਾਰੀ ਦਿੱਤੀ ਤਾਂ ਕੁਦਰਤੀ ਮੈਂ ਆ ਗਿਆ ਅਤੇ ਮੇਰੇ ਨਾਲ ਉਹਦੀ ਬਹਿਸਬਾਜ਼ੀ ਹੋਈ ਅਤੇ ਮੈਂ ਉਹ ਤੋਂ ਬਾਅਦ ਮੈਂ ਉਹਦੀ ਕਾਢ ਕੱਢੀ ਵੀ ਕਿਹੜੇ ਪਿੰਡ ਦਾ ਆ।
ਫਿਰ ਹੋ ਸਕਦਾ। ਚਾਲ ਢਾਲ, ਮਤਲਬ ਕੱਦ ਕਾਠੀ ਸੇਵੇਂ ਆ?
ਹਾਂਜੀ, ਚਾਲ ਢਾਲ, ਉਹਦਾ ਕੱਦ ਕਾਠ, ਜੋ ਵੀ ਉਹਦੀ ਦਾੜ੍ਹੀ ਆ, ਜੋ ਵੀ ਨੈਣ ਨਕਸ਼, ਉਹਦੀ ਸਾਰੀ ਉਹਦੀ ਚਾਲ, ਉਹੀ ਆ ਬੰਦਾ।
ਕੱਦ ਕਾਠੀ, ਨੈਣ ਨਕਸ਼।
ਕੋਈ ਕਹਿ ਨਹੀਂ, ਮਤਲਬ 1% ਮੈਨੂੰ ਡਾਊਟ ਨਹੀਂ ਹੈਗਾ, ਬੰਦਾ ਉਹੀ ਆ ਜੋ ਅੱਜ ਤੋਂ 1.5 ਸਾਲ ਪਹਿਲਾਂ ਮੇਰੀ ਦੁਕਾਨ 'ਤੇ ਮੇਰੀ ਰੈਕਿੰਗ ਕਰਦਾ। ਹੁਣ ਵੀ ਮੇਰੀ ਉਹਨੇ ਰੈਕਿੰਗ ਕਰਕੇ ਅਤੇ ਮੇਰੇ ਨਾਲ ਇਹ ਕਾਂਡ ਕੀਤਾ।
ਪੂਰੀ ਘੋਕ ਰੱਖੀ ਆ।
ਹਾਂਜੀ, ਪੂਰੀ ਘੋਕ ਰੱਖੀ ਆ।
ਤੇ ਕਿੰਨਾ ਟੋਟਲ ਕਿੰਨਾ ਨੁਕਸਾਨ ਕਰ ਗਿਆ?
ਇਹ ਮੇਰੇ ਇਹ ਗੁਰਦੁਆਰੇ ਸਾਹਿਬ ਤੋਂ ਮੈਨੂੰ ਪੇਮੈਂਟ ਆਈ ਸੀਗੀ 18-20 ਹਜ਼ਾਰ ਰੁਪਈਆ, ਉਹ ਦਸਾਂ ਦਸਾਂ ਦਿੱਤੀਆਂ ਸੀਗੀਆਂ, ਤਕਰੀਬਨ 24-25 ਦਿੱਤੀਆਂ ਉਹ ਸੀ, I ਮੀਨ ਕਹਿ ਲਓ ਤੁਸੀਂ 20-25 ਹਜ਼ਾਰ, ਅਤੇ ਉਹ ਤੋਂ ਬਾਅਦ ਬੜੇ ਨੋਟ 500-500 ਦੇ ਸੀ, ਉਹ 50-60 ਹਜ਼ਾਰ ਰੁਪਈਆ, ਤਕਰੀਬਨ ਲੱਖ ਦੇ ਕਰੀਬ ਜਾਂ 90 ਜਾਂ 95 ਹਜ਼ਾਰ ਦੇ ਕਰੀਬ।
ਮਤਲਬ ਉਹ ਬੈਗ ਭਰ ਵੀ ਇੱਧਰ ਆ, ਜਿੱਦਾਂ ਫਿਲਮਾਂ 'ਚ ਬੈਂਕ ਨਹੀਂ ਲੁੱਟਦੇ ਹੁੰਦੇ, ਬੈਂਕ ਲੁੱਟ ਕੇ ਪੈਸੇ ਭਰਦੇ ਆ।
ਹਾਂ ਹਾਂਜੀ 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 ਉਹ ਫਿਰ ਦਿੱਤੇ।
ਬੜੀ ਬੇਖੌਫੀ, ਨਿਡਰਤਾ, ਮਤਲਬ ਪਿੱਛੇ ਆਲੇ ਦੁਆਲੇ ਕੋਈ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ, ਸ਼ਾਮ ਨੂੰ ਜਿੱਦਾਂ 9 ਵਜੇ ਤੋਂ ਬਾਅਦ ਸਾਡੇ ਮੇਰੇ ਗੁਆਂਢੀ ਜੋ ਵੀ ਹੈਗੇ, ਮਨੋਜ ਹੋਣੀ ਜਾਂ ਬਿੱਲੇ ਭਾਜੀ, ਸਾਰੇ ਚੱਲ ਜਾਂਦੇ ਆ। ਇਸ ਟਾਈਮ ਸ਼ਾਮ ਨੂੰ ਪਿੱਛੇ ਕੋਈ ਨਹੀਂ। ਇੱਕ ਸ਼ਨੀਵਾਰ ਦਾ ਸ਼ਾਮ ਕਰਕੇ ਨਾ ਗੱਡੀ ਕੋਈ ਆਉਂਦੀ ਨਹੀਂ ਹੈਗੀ ਛੇਤੀ ਕਿਤੇ, ਆਲੂ ਵਗੈਰਾ ਵੀ ਨਹੀਂ ਆਏ, ਤਾਂ ਕਰਕੇ ਉਹ ਗਲੀ ਖਾਲੀ ਸੀਗੀ, ਉਹਨੇ ਚੀਜ਼ ਦਾ ਮੌਕਾ।
ਵੈਸੇ ਵੀ ਸ਼ਨੀਵਾਰ ਸੀ, ਪਰ ਖਤਰਾ ਤਾਂ ਹੁਣ ਫੇਰ ਸਾਰੇ ਬਾਕੀ ਹੋਰਾਂ ਨੂੰ ਵੀ ਆ।
ਹਾਂਜੀ, ਬਾਕੀ ਸਾਰਿਆਂ ਨੂੰ ਖਤਰਾ ਹੈ ਕਿਉਂਕਿ ਪੇਮੈਂਟਾਂ ਕਰਨੀਆਂ ਹੁੰਦੀਆਂ, ਰਾਤ ਨੂੰ ਗੱਡੀਆਂ ਆਉਂਦੀਆਂ, ਹਰੇਕ ਦੁਕਾਨ ਦੇ ਅੰਦਰ ਤਾਂ ਪੇਮੈਂਟ ਕਿਤੇ ਨਾ ਕਿਤੇ ਤਾਂ ਪਈ ਹੁੰਦੀ ਆ, ਹੈ ਨਾ।
ਅਤੇ ਮੈਂ ਇਹ ਕਹਿੰਦਾ ਵੀ ਸਾਡੀ ਪਿਛਲੇ 2-3 ਮਹੀਨੇ ਪਹਿਲਾਂ ਵੀ ਚੋਰੀ ਹੋਈ ਸੀ, ਸਾਰਿਆਂ ਦੇ ਮੋਬਾਇਲ ਚੋਰੀ ਹੋਈ ਸੀ ਸ਼ਨੀਵਾਰ, ਉਹਦੇ ਵਿੱਚ ਵੀ ਇਹਦੇ ਬੰਦੇ ਦੇ ਲਿੰਕ ਕਿਤੇ ਨਾ ਕਿਤੇ ਹੈਗੇ ਆ।
ਮੋਬਾਈਲ ਚੋਰੀ।
ਮੈਨੂੰ ਪ੍ਰਸ਼ਾਸਨ ਨੂੰ ਮੈਂ ਇਹੀ ਹੱਥ ਜੋੜ ਕੇ ਉਹਨਾਂ ਦੀ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਥੋੜ੍ਹੀ ਜਿਹੀ ਆਪਣੀ ਕਾਰਵਾਈ ਤੇਜ਼ ਕਰੋ। ਜੇ ਪੁਲਿਸ ਚਾਹਵੇ ਤਾਂ ਸਾਰਾ ਕੁਛ ਕਰ ਸਕਦੀ ਆ ਔਰ ਪੰਜਾਬ ਨੂੰ ਸੇਫ ਕਰ ਸਕਦੀ ਆ।
ਪੁਲਿਸ ਚਾਹਵੇ ਤਾਂ ਦਾਦੇ ਪੜਦਾਦਿਆਂ ਦਾ ਵੀ ਟੇਵਾ ਖੋਲ ਸਕਦੀ ਆ।
ਹਾਂਜੀ, ਟੇਵਾ ਖੋਲ੍ਹ ਸਕਦੀ ਆ, ਬਟ ਉਹਨਾਂ ਨੂੰ ਕਿਤੇ ਨਾ ਕਿਤੇ ਮੇਰੇ ਨਾਲ ਸਵੇਰੇ ਆਏ ਵੀ ਸੀਗੇ, ਚਲੋ ਮੇਰੇ ਨਾਲ ਗੱਲ ਕਰਦੇ, ਕਹਿੰਦੇ ਸਾਨੂੰ ਇਹ ਪੋਲੀਟੀਕਲੀ ਪ੍ਰੈਸ਼ਰ ਹੁੰਦਾ, ਕੋਈ ਨਾ ਕੋਈ ਸਾਨੂੰ ਸਰਪੰਚ ਪੰਚ ਜਾਂ ਕਿਸੇ ਦੀ ਆ ਜਾਂਦਾ ਫੋਨ ਵੀ ਸਾਡੇ ਬੰਦੇ ਨੂੰ ਛੱਡ ਦਿਓ। ਇਹ ਚੀਜ਼ ਨਹੀਂ ਹੋਣੀ ਚਾਹੀਦੀ। ਮੈਂ ਇਹੀ ਮਤਲਬ ਕਰਾਂਗਾ ਗੁਜ਼ਾਰਿਸ਼।
ਪਰ ਜਿਹੜੇ ਬੰਦੇ ਤਸਦੀਕ ਕਰਦੇ ਆ ਉਹਨਾਂ ਨੂੰ ਵੀ ਤਾਂ ਇਹ ਨਿਸ਼ਾਨਾ ਬਣਾਉਂਦੇ ਹੀ ਆ। ਇਹ ਕਿਹੜਾ ਉਹਨਾਂ ਨੂੰ ਬਖਸ਼ਦੇ ਆ? ਚੋਰ ਜਾਂ ਨਸ਼ੇੜੀ ਕਿਸੇ ਨੂੰ ਬਖਸ਼ਦੇ ਥੋੜ੍ਹੇ ਆ, ਇਹ ਤਾਂ ਆਪਣੇ ਮਾਂ ਪਿਓ ਨੂੰ ਨਹੀਂ ਬਖਸ਼ਦੇ।
ਹਾਂਜੀ, ਮੈਂ ਇਹੀ ਕਵਾਂਗਾ ਵੀ ਜੋ ਮੇਰੇ ਨਾਲ ਜਦੋਂ ਮੇਰੀ ਚੋਰੀ ਹੋਈ ਆ, ਮੈਨੂੰ ਪੱਕਾ ਯਕੀਨ ਆ, ਮੇਰੇ ਕੋਲ ਸਬੂਤ ਆ, ਉਹਦੇ ਆਧਾਰ 'ਤੇ ਉਹ ਬੰਦੇ 'ਤੇ ਕਾਰਵਾਈ ਕੀਤੀ ਜਾਵੇ ਅਤੇ ਮੇਰੀ ਰਕਮ ਮੇਰੀ ਪਹੁੰਚਦੀ ਕੀਤੀ ਜਾਵੇ।
ਚਲੋ ਅਸੀਂ ਤੁਹਾਨੂੰ ਇੰਨੀ ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ, ਜੇ ਤੁਹਾਨੂੰ ਉਹਨਾਂ ਨੇ ਹਵਾਲਾ ਦਿੱਤਾ ਨਾ ਕਿ ਪਿੰਡ ਦੇ ਸਰਪੰਚ ਪੰਚ ਸੱਦ ਲੈਂਦੇ, ਤੁਸੀਂ ਇੱਧਰੋਂ ਸਾਨੂੰ ਸੱਦ ਲਿਓ, ਫਿਰ ਅਸੀਂ ਸਰਪੰਚਾਂ ਪੰਚਾਂ ਨਾਲ ਗੱਲ ਕਰ ਲਾਂਗੇ ਕਿ ਮਾੜੇ ਅਨਸਰ ਨੂੰ ਛਡਾਣ ਕੌਣ ਲੱਗਿਆ।
ਹਾਂਜੀ, ਮਾੜੇ ਅਨਸਰ ਦੀ ਮੈਂ ਗੱਲ ਕਰਦਾ, ਮਾੜਾ ਅਨਸਰ ਕਿਸੇ ਦਾ ਸਕਾ ਨਹੀਂ ਹੁੰਦਾ, ਚਾਹੇ ਉਹ ਤੁਹਾਡਾ ਭਰਾ ਭੈਣ ਆ, ਚਾਹੇ ਤੁਹਾਡਾ ਪਿੰਡ ਦਾ ਬੰਦਾ, ਚਾਹੇ ਤੁਹਾਡਾ ਲਿੰਕਡ ਕੋਈ ਦੋਸਤ ਆ, ਕੁਛ ਵੀ ਆ, ਮਾੜਾ ਬੰਦਾ ਕਿਸੇ ਦਾ ਸਕਾ ਨਹੀਂ ਹੁੰਦਾ। ਇਸ ਕਰਕੇ ਉਹਨੂੰ ਸਜ਼ਾ ਦਿੱਤੀ ਜਾਵੇ।
ਅੱਛਾ, ਕਿੰਨੀ ਦੇਰ ਅੰਦਰ ਰਿਹਾ ਦੁਕਾਨ ਦੇ? ਕਿੰਨੀ ਦੇਰ ਅੰਦਰ ਰਿਹਾ ਚੋਰ ਦੁਕਾਨ ਦੇ?
ਉਹ ਤਕਰੀਬਨ 5-7 ਮਿੰਟ ਉਹਨੇ ਅੰਦਰ ਰਿਹਾ ਸਾਡੀ,
ਬਦਾਮ ਕਾਜੂ ਵੀ ਖਾ ਗਿਆ ਹੈਂ ਵਿੱਚ ਪਏ।
ਅਤੇ ਉਹਨੇ ਸਾਰੇ ਸਰ ਦੇਖੀ ਤਾਂ ਸਾਹਮਣੇ ਜੋ ਤੁਸੀਂ ਵੀਡੀਓ ਦੇਖੀ ਆ, ਚੱਲਦੀ ਆ ਕੈਮਰੇ ਦੇ ਵਿੱਚ। ਦੇਖੋ, ਮੈਨੂੰ ਇੰਨਾ ਪਤਾ ਵੀ ਚੋਰ ਕੋਈ ਵੀ ਕਿਤੇ ਚੋਰੀ ਕਰੇ, ਕੋਈ ਨਾ ਕੋਈ ਨਿਸ਼ਾਨ ਛੱਡ ਜਾਂਦਾ ਆ। ਉਹ ਆਇਆ ਤਾਂ ਚਲੋ ਬਹੁਤ ਦਲੇਰੀ ਦੇ ਨਾਲ ਆ, ਪਰ ਉਹ ਕਿਤੇ ਨਾ ਕਿਤੇ ਸਬੂਤ ਆਪਣੇ ਛੱਡ ਗਿਆ।
ਪਰ ਬੇਫਿਕਰੀ ਦੇਖੋ ਕਿੰਨੀ ਬੇਖੌਫੀ।
ਹਾਂਜੀ, ਬੇਫਿਕਰੀ ਸਰ ਹੈਗੀ, ਠੀਕ ਆ, ਬਟ ਉਹਨੇ ਲਾਈਟ ਔਨ ਕੀਤੀ, ਉਹਨੇ ਮੂੰਹ ਨਹੀਂ ਬੰਨਿਆ, ਉਹਦੇ ਵਿੱਚ ਉਹ ਪਛਾਣ ਹੋ ਗਿਆ, 100% ਉਹ ਬੰਦਾ ਪਛਾਣ ਹੋ ਗਿਆ। ਹੁਣ ਇਹ ਪੁਲਿਸ ਦੀ ਕਾਰਵਾਈ ਜੋ ਉਹਨੂੰ ਬਣਦੀ ਆ ਕਰਨੀ ਚਾਹੀਦੀ ਆ।
ਨਹੀਂ ਦੇਖੋ, ਨਿਡਰਤਾ ਹੀ ਕਹਿ ਸਕਦੇ ਆ, ਬੇਖੌਫੀ। ਅਗਲਾ ਕਹਿੰਦਾ ਪਰਵਾਹ ਨਹੀਂ, ਭਾਵੇਂ ਚਿਹਰਾ ਆ ਜਾਵੇ।
ਹਾਂਜੀ
ਨਹੀਂ ਤਾਂ ਚੋਰ ਪਹਿਲਾਂ ਕੀ ਕਰਦੇ ਆ, ਮੂੰਹ ਕਵਰ ਕੀਤਾ ਹੁੰਦਾ, ਉਸ ਤੋਂ ਬਾਅਦ ਕੈਮਰਾ ਪੱਟਦੇ ਆ।
ਸਰ, ਇਹ ਤਾਂ ਹੁਣ ਪ੍ਰਸ਼ਾਸਨ ਨੂੰ ਚਾਹੀਦਾ, ਪ੍ਰਸ਼ਾਸਨ ਹੁਣ ਸਾਡੀ
ਇਹਨੂੰ ਕੋਈ ਫਿਕਰ ਹੀ ਨਹੀਂ,
ਕੁਛ ਵੀ ਨਹੀਂ ਕੀਤਾ ਜੀ, ਕੈਪ ਲਾ ਕੇ ਇੱਦਾਂ ਹੀ ਕੀਤਾ ਜੀ।
ਸੇਫਟੀ ਵਾਸਤੇ ਤਾਂ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਆ। ਹੁਣ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਵੀ ਮੈਨੂੰ ਮੌਜੂਦਾ ਇਨਸਾਫ ਜਿਹੜਾ ਉਹ ਮਿਲਿਆ ਜਾਵੇ।
ਕੋਈ ਕੱਲ੍ਹ ਨੂੰ ਹਮਲਾ ਵੀ ਕਰ ਸਕਦਾ। ਤੁਹਾਡੀ ਮੰਗ ਮੰਨਣੀ ਚਾਹੀਦੀ ਆ।
ਹਾਂਜੀ।
ਕਿਵੇਂ ਦੇਖਦੇ ਹੋ ਜੀ, ਬਾਕੀ ਲਈ ਵੀ ਖਤਰੇ ਦੀ ਘੰਟੀ ਆ?
ਦੇਖੋ ਜੀ, ਗੱਲ ਇਹ ਆ, ਸ਼ਨੀਵਾਰ ਨੂੰ ਇਹ ਸਾਨੂੰ ਪੇਮੈਂਟ ਦਿੰਦੇ ਇੱਕ ਹਫ਼ਤੇ ਬਾਅਦ। ਮੈਂ ਸਾਬਕਾ ਪ੍ਰਧਾਨ ਦਵਿੰਦਰ ਬੰਟੀ ਦਾ ਭਰਾ ਆ ਜੀ, ਅਤੇ ਮੇਰੇ ਨਾਲ ਇਹਨਾਂ ਬੱਚਿਆਂ ਦਾ ਬੜਾ ਪਿਆਰ ਆ।
ਜੀ
ਅਤੇ ਇਹਨਾਂ ਨੂੰ ਮੈਨੂੰ ਜਦ ਪਤਾ ਲੱਗਿਆ ਤਾਂ ਮੈਂ ਤੁਹਾਨੂੰ ਦੋ ਵਾਰੀ ਸਵੇਰੇ ਕਾਲ ਕਰੀ, ਮੈਂ ਕਿਹਾ ਸੂਰੀ ਸਾਹਿਬ ਨੂੰ ਬੁਲਾਇਆ ਜਾਵੇ ਅਤੇ ਜਿਹੜੀ ਇਹਦੀ ਮੰਗ ਆ ਮੁੰਡੇ ਦੀ, ਪ੍ਰਸ਼ਾਸਨ ਦੇ ਮੂਹਰੇ ਜਾਵੇ।
ਜੀ। ਦੇਖੋ, ਅਸੀਂ ਤਾਂ ਜਿਹੜੇ ਸਾਡੇ ਪਰਿਵਾਰਕ ਜੀ ਦੇਖਦੇ ਆ ਨਾ, ਸਾਡੇ ਲਈ ਤਾਂ ਸਭ ਕੁਝ ਇਹੀ ਨੇ, ਸਾਡੇ ਲਈ ਤਾਂ ਗਵਰਨਮੈਂਟ ਇਹੀ ਆ, ਕਿਉਂਕਿ ਮਿੰਟ ਮਿੰਟ ਤੇ ਇਹੀ ਗੌਰ ਕਰਦੇ ਆ।
ਜੀ ਜੀ ਹਾਂਜੀ,
ਇਹਨਾਂ ਨੂੰ ਬੇਨਤੀ ਕਰ ਦੇਣੀ, ਤਸਵੀਰ ਚਲਾ ਦੇਣੀ ਆ, ਇਹਨਾਂ ਨੇ ਬੰਦਾ ਪਛਾਣ ਕੇ ਵੀਰ ਉਹਨਾਂ ਦੀ ਮਦਦ ਕਰ ਦੇਣੀ ਆ, ਆਪਾਂ ਇਹਨਾਂ ਨੰਬਰ ਨਾਲ ਪਾ ਦੇਣਾ ਜੀ।
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਇਹੀ ਚਾਹੁੰਦੇ ਹਾਂ ਵੀ ਤੁਸੀਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰੋ ਅਤੇ ਜਿਹੜਾ ਮੁੰਡੇ ਦਾ ਨੁਕਸਾਨ ਹੋਇਆ ਇਹਨੂੰ ਮਿਲੇ ਜੀ।
ਵੱਡਾ ਨੁਕਸਾਨ ਆ,
ਹਾਂਜੀ, ਬਹੁਤ ਬੜਾ ਨੁਕਸਾਨ ਹੈ ਜੀ, 1 ਲੱਖ ਰੁਪਏ ਦੀ ਰਕਮ ਹੈ ਜੀ, ਘੱਟੋ ਘੱਟ ਵੀ ਜੀ ਇਹ 4-5 ਮਹੀਨਿਆਂ 'ਚ ਨਹੀਂ ਜੀ ਰਿਕਵਰ ਕਰ ਸਕਦੇ, ਨਹੀਂ ਬਚ ਸਕਦੇ ਜੀ।
ਇਹਨਾਂ ਤਾਂ ਬਚਦਾ ਵੀ ਨਹੀਂ, ਬਚਦੇ ਵੀ ਨਹੀਂ, ਕਰਿੰਦੇ ਤਨਖਾਹ ਕਿਰਾਏ ਭਾੜੇ ਕੱਢ ਕੇ।
ਸਭ ਤਨਖਾਹ ਦੇਣੀ ਹੈ ਜੀ, ਸਭ ਕੁਝ ਕਰਨਾ ਜੀ। ਹਾਂਜੀ,
ਭਾਜੀ, ਤੁਸੀਂ ਕੀ ਕਹੋਗੇ?
ਸਰ, ਆਪਾਂ ਇਹੀ ਕਹਾਂਗੇ, 3-4 ਦਿਨ ਹੋ ਗਏ ਇਸ ਕਾਂਡ ਹੋਏ ਨੂੰ ਤੇ ਕੋਈ ਵੀ ਹਾਂਜੀ, ਪਰੇਸ਼ਾਨੀ ਤਾਂ ਪੂਰੀ ਆ, ਸਾਡਾ ਭਰਾ ਆ ਤੇ ਉਸ ਤੋਂ ਬਾਅਦ ਇਹ ਆ ਵੀ ਕਿਸੇ ਕੋਈ ਕਾਰਵਾਈ ਨਹੀਂ ਹੋ ਰਹੀ।
ਪਰੇਸ਼ਾਨੀ ਤਾਂ ਹੁੰਦੀ ਆ।
ਜਿਸ ਹਿਸਾਬ ਨਾਲ ਕਾਰਵਾਈ ਬਹੁਤ ਢਿੱਲੀ ਆ, ਪ੍ਰਸ਼ਾਸਨ ਕਾਗਜ਼ੀ ਕਾਰਵਾਈ ਆ, ਪ੍ਰਸ਼ਾਸਨ ਦਾ ਹੱਥ ਢਿੱਲਾ ਲੱਗਦਾ ਪਿਆ ਆ।
ਕਾਰਵਾਈ ਢਿੱਲੀ ਹੈ, ਕਾਗਜ਼ੀ ਆ ਕਾਰਵਾਈ ਲੱਗ।
ਜਿਸ ਹਿਸਾਬ ਨਾਲ ਸਾਡਾ ਭਰਾ ਦੱਸਦਾ ਪਿਆ ਵੀ ਇੱਦਾਂ ਇੱਦਾਂ ਕਰਕੇ ਸਾਡੇ ਕੋਲ ਸਬੂਤ ਆ, ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ ਉਸ ਉੱਪਰ। ਸਾਡੀ ਤਾਂ ਇਹੀ ਮੰਗ ਆ।
ਤੁਸੀਂ ਮਾੜਾ ਜਿਹਾ ਇੱਦਾਂ ਕਰੋ, ਚਲੋ ਕਈ ਵੇਲੇ ਪਿੰਡ ਦਾ ਪੱਕਾ ਨਾਂ ਲੈਂਦੇ ਤਾਂ ਪਿੰਡ ਵਾਲੇ ਕਈ ਵੇਲੇ ਗੁੱਸਾ ਕਰ ਲੈਂਦੇ, ਮਾੜਾ ਏਰੀਆ ਦੱਸ ਦਿਓ ਕਿ ਕਿਹੜਾ ਏਰੀਆ ਹੋ ਸਕਦਾ।
ਸਰ, ਏਰੀਆ ਤਾਂ ਮੇਰੇ ਕੋਲ ਲਿਖਿਆ, ਮੈਂ ਆਪਣੀ ਜਿਹੜੀ ਕੰਪਲੇਂਟ ਦੇ ਦਿੱਤੀ ਆ, ਉਹ SHO ਸਾਹਿਬ ਨੂੰ ਦੇਵਾਂਗੇ।
ਅੱਛਾ ਚਲ, ਬਾਈ ਨੇਮ ਲਿਖਾਤਾ, ਸ਼ੱਕ ਜ਼ਾਹਿਰ ਕਰਤਾ,
ਹਾਂਜੀ। ਹਾਂਜੀ ਹਾਂਜੀ ਹਾਂਜੀ, ਸ਼ੱਕ ਜ਼ਾਹਿਰ ਕਰਤਾ। ਮੈਨੂੰ ਯਕੀਨ ਆ ਸਰ, ਹੋਰ ਕੋਈ ਹੋਈ ਨਹੀਂ, ਹੈ ਹੀ ਨਹੀਂ। ਬੰਦਾ ਦੀ ਚਾਲ ਢਾਲ, ਬੰਦੇ ਦਾ ਚਿਹਰਾ, ਬੰਦੇ ਦੀ।
ਫਿਰ ਤਾਂ ਦਬੋਚ ਲੈਣਾ ਚਾਹੀਦਾ,
ਬਿਲਕੁਲ ਜੀ ਬਿਲਕੁਲ, ਬੰਦਾ ਇੱਕ ਵਾਰੀ ਅੱਖਾਂ ਸਾਹਮਣੇ ਆਵੇ, ਮੁੜ
ਹਾਂਜੀ, ਸਾਰਾ ਕੁਝ ਸਾਡੇ ਕੋਲ ਪ੍ਰੂਫ ਆ।
ਪੁਲਿਸ ਕਾਰਵਾਈ ਬਹੁਤ ਢਿੱਲੀ ਚੱਲ
ਕੇ ਜਾਂਦਾ ਨਹੀਂ ਨਾ ਜੀ।
ਇਹ ਤਾਂ ਦਬੋਚ ਲੈਣਾ ਚਾਹੀਦਾ,
ਰਹੀ ਹੈ ਜੀ।
ਬਿਲਕੁਲ ਜੀ ਬਿਲਕੁਲ, ਕੈਮਰੇ ਦੇ ਸਾਹਮਣੇ ਤਾਂ ਬੰਦਾ, ਜੀ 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 ਜੀ, ਜਦੋਂ ਬੰਦਾ ਸਾਹਮਣੇ ਇੱਕ ਵਾਰੀ ਅੱਖਾਂ ਸਾਹਮਣੇ ਕੈਮਰਾ ਤਾਂ ਫਿਰ ਕੱਚਾ ਪੈ ਗਿਆ ਨਾ ਜੀ ਸਾਹਮਣੇ, ਜਦੋਂ ਬੰਦਾ ਆਪਣੇ ਅੱਖਾਂ ਦੇ ਸਾਹਮਣੇ ਆ ਗਿਆ।
ਆਮੋ ਸਾਹਮਣੇ ਬਿਠਾਉਣਾ ਤਾਂ ਚਾਹੀਦਾ ਨਾ। ਦੇਖੋ, ਜੇ ਇਹ ਦੱਸਦੇ ਆ ਕਿ ਮੈਨੂੰ ਪੱਕਾ ਪਤਾ ਬੰਦਾ ਕੌਣ ਆ, ਉਹਨੂੰ ਵੈਰੀਫਾਈ ਕੀਤਾ ਜਾ ਸਕਦਾ, ਸਕਰੀਨ ਨਾਲ ਉਹਨੂੰ ਚੈੱਕ ਕੀਤਾ ਜਾ ਸਕਦਾ, ਕੰਪੇਅਰ ਕੀਤਾ ਜਾ ਸਕਦਾ ਨਾ।
ਬਿਲਕੁਲ ਬਿਲਕੁਲ, ਜੀ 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 ਜੀ, ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਕੰਪੇਅਰ ਵੀ ਕੀਤਾ ਜਾ ਸਕਦਾ, ਬਿਲਕੁਲ ਜੀ ਬਿਲਕੁਲ।
ਮੇਰੇ ਕੋਲ 1.5 ਸਾਲ ਪੁਰਾਣੀਆਂ ਵੀਡੀਓ ਵੀ ਉਹਦੀਆਂ ਮੇਰੀ ਦੁਕਾਨ ਦੇ ਅੰਦਰ ਦੀਆਂ ਆ, ਉਹਦੀਆਂ ਫੋਟੋਆਂ ਆ ਮੇਰੇ ਕੋਲ।
ਉਦੋਂ ਕਿੰਨੇ ਪੈਸੇ ਚੋਰੀ ਹੋਏ ਸੀ?
ਉਦੋਂ ਪੈਸੇ ਨਹੀਂ ਕੋਈ ਚੋਰੀ ਹੋਈ ਸੀ, ਵੈਸੇ ਉਹ ਕਰਨ ਦੇ ਚੱਕਰਾਂ ਦੇ ਵਿੱਚ ਸੀਗਾ।
ਗੇਮ ਕਰਨ ਆਇਆ ਸੁਬਹ ਵੀ ਗੇਮ ਕਰਨ ਬੈਠਾ ਸੀ।
ਉਦੋਂ ਬਦਾਮ ਕਾਜੂ ਖਾ ਕੇ ਚਲਾ ਗਿਆ ਹੈ।
ਬਸ, ਹਾਂਜੀ।
ਦੇਖੋ, ਨੁਕਸਾਨ ਹੈ ਵੀਰ ਦਾ,
ਬਿਲਕੁਲ ਜੀ ਬਿਲਕੁਲ, ਬਹੁਤ
ਬਹੁਤ ਨੁਕਸਾਨ ਹੈ ਜੀ।
ਹਮਦਰਦੀ
ਨੁਕਸਾਨ ਆ ਜੀ।
ਇੱਥੇ ਜਿਹੜੇ ਛੋਟੇ ਵੀ ਹੈਗੇ ਜੀ ਫੜੀ ਵਾਲੇ, ਤਾਂ 4 10 12 ਦੁਕਾਨਾਂ ਬਹੁਤ ਇਹਨਾਂ ਦੇ ਕਾਰੋਬਾਰ ਵਧੀਆ ਹੈ ਜੀ। ਹਰੇਕ ਰੈਸਟੋਰੈਂਟ 'ਤੇ ਇਹਨਾਂ ਦੀ ਸਬਜ਼ੀ ਜਾਂਦੀ ਹੈ ਜੀ। ਹਫ਼ਤੇ ਬਾਅਦ ਹੀ ਇਹਨਾਂ ਨੂੰ ਪੇਮੈਂਟ ਆਉਂਦੀ ਹੈ ਜੀ, ਹਫ਼ਤੇ ਬਾਅਦ ਹੀ ਸਾਨੂੰ ਕਰਦੇ ਜੀ। ਲੇਕਿਨ ਜਿਹੜੇ ਥੱਲੇ ਵੀ ਬੈਠੇ ਆ ਮੁੰਡੇ ਜਾਂ ਹੋਰ ਬੱਚੇ ਛੋਟੇ ਬੈਠੇ ਆ, ਉਹਨਾਂ ਦੇ ਗੱਲਿਆਂ 'ਚ ਵੀ 2-2.5 ਹਜ਼ਾਰ ਰੁਪਇਆ ਆਮ ਪਿਆ ਰਹਿੰਦਾ ਜੀ।
ਨਹੀਂ ਭਾਈ, ਇੱਕ ਗੱਲ ਹੈ, ਇਹਨਾਂ ਦੇ 80,000 85,000 ਹੋ ਗਏ, ਚਲੋ ਲੱਖ ਚੋਰੀ ਕਰਕੇ ਲੈ ਗਿਆ, ਇਹਨੀ ਮੋੜੇ ਪੇਮੈਂਟਾਂ ਤਾਂ ਦੇਣੀ ਆ,
ਮੈਂ ਉਹੀ ਤੁਹਾਨੂੰ ਦੇਣੀਆਂ ਜੀ, ਦੇਣੀਆਂ
ਬਿਲਕੁਲ ਜੀ ਬਿਲਕੁਲ,
ਉਹਦਾ 2 ਲੱਖ ਦਾ ਘਾਟਾ।
ਇਹਨਾਂ ਨੂੰ।
ਬਿਲਕੁਲ ਜੀ ਬਿਲਕੁਲ।
ਇੱਕ ਹਫ਼ਤੇ ਤੋਂ ਬਾਅਦ ਪੇਮੈਂਟ ਆਉਂਦੀ ਜੀ, ਹਫ਼ਤੇ ਬਾਅਦ ਇਹ ਸਾਰਿਆਂ ਦੀ ਭਰਪਾਈ ਕਰਦੇ ਆ ਜੀ।
ਜੇ ਆਪਾਂ ਦੇਖੀਏ ਟੈਕਨੀਕਲੀ 2 ਲੱਖ ਦਾ ਘਾਟਾ, ਲੱਖੋਂ ਲੈ ਗਿਆ, ਲੱਖ ਦੀ ਇਹਨਾਂ ਤੇ ਦੇਣਦਾਰੀ ਖੜੀ ਆ,
ਬਿਲਕੁਲ ਜੀ, ਖੜ੍ਹ ਗਈ ਜੀ, 2 ਲੱਖ ਰੁਪਏ ਦੇ ਥੱਲੇ ਚੱਲ ਗਿਆ ਜੀ।
ਲੱਖ ਡਬਲ ਹੋ ਗਿਆ ਜੀ, ਲੱਖ ਦਾ ਡਬਲ ਹੋ ਗਿਆ ਜੀ।
ਹਾਂਜੀ
ਸਹੀ ਹੈ ਨਾ?
ਬਿਲਕੁਲ ਜੀ ਬਿਲਕੁਲ,
ਹਾਂਜੀ।
ਚਲੋ, ਪ੍ਰਸ਼ਾਸਨ ਅੱਗੇ ਅਪੀਲ ਕਰਦੇ ਆ, ਉਮੀਦ ਕਰਦੇ ਆ ਵੀਰ ਦਾ ਹੱਲ ਹੋਵੇ। ਜੇ ਉਹਨਾਂ ਕੋਲ ਸਬੂਤ ਆ, ਕਿਸ ਤੇ ਸ਼ੱਕ ਜ਼ਾਹਰ ਕਰ ਰਹੇ ਆ, ਫਿਰ ਇੰਨੀ ਦੇਰੀ ਕਿਉਂ?
ਬਿਲਕੁਲ ਜੀ ਬਿਲਕੁਲ।
ਇਹ ਮੰਗ ਤਾਂ ਇੱਦਾਂ ਤਾਂ ਹੈ ਨਹੀਂ ਕਿ ਬੰਦਾ ਅਣਪਛਾਤਾ ਆਪਾਂ ਕਹਿ ਸਕਦੇ ਹਾਂ। ਜੇ ਬਾਈ ਨੇਮ ਦੱਸਦੇ ਆ ਕਿ ਪਹਿਲਾਂ ਵੀ ਚੋਰੀ ਹੋਈ ਆ, ਇਹਨਾਂ ਨੂੰ ਯਕੀਨ ਹੈ, ਕਹਿੰਦੇ ਸ਼ੱਕ ਨਹੀਂ, ਯਕੀਨ ਹੈ ਕਿ ਉਹੀ ਬੰਦਾ, ਉਹਨੂੰ ਵੈਰੀਫਾਈ ਤਾਂ ਕੀਤਾ ਜਾ ਸਕਦਾ
ਹਾਂਜੀ ਹਾਂਜੀ,
ਸਾਡੀ ਮੰਡੀ 'ਚ ਬਹੁਤ ਵਾਰੀ ਨੁਕਸਾਨ ਹੋਇਆ ਜੀ।
ਉਹ ਤੋਂ।
ਇੱਕ ਵਾਰੀ ਪੱਲੇਦਾਰਾਂ ਦੇ 8-10 ਮੋਬਾਈਲ ਚੱਕੇ ਗਏ ਜੀ। ਬੰਦਾ ਆਉਂਦਾ, ਆ ਕੇ ਮੋਬਾਈਲ ਚੱਕਦਾ, ਬੇਖੌਫ ਚੱਕ ਕੇ ਚੱਲ ਜਾਂਦਾ।
ਉਹ ਵੀ ਸ਼ਨੀਵਾਰ ਦਿਨ ਹੀ ਚੱਕੇ ਗਏ ਸੀਗੇ।
ਸ਼ਨੀਵਾਰ ਨੂੰ
ਉਹ ਵੀ ਤੁਹਾਡੇ ਵੀਡੀਓ ਦੇ।
ਦੇਖੋ, ਮਾੜੀ ਘਟਨਾ, ਫਿਰ ਸ਼ਾਮ ਨੂੰ ਕੋਈ ਭੁੱਲ ਭੁਲੇਖੇ ਸਬਜ਼ੀ ਲੈਣ ਆ ਜਾਵੇ, ਉਹਨੂੰ
ਚੋਰੀ ਹੁੰਦੀ ਹੈ ਜੀ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ।
ਵੀ ਕੋਈ ਲੁੱਟ ਸਕਦਾ। ਅੱਛਾ, ਇੱਕ ਸਵਾਲ ਹੋਰ ਹੈ, ਮੰਨ ਲਓ ਵੀਰ ਇਕੱਲਾ ਅੰਦਰ ਹੋਵੇ, ਜਦੋਂ ਕਿੱਟ ਚੋਂ ਸਮਾਨ ਕੱਢੀ ਜਾਂਦਾ, ਕੋਈ ਰੋਡ ਮਾਰ ਸਕਦਾ, ਕੋਈ ਉਹਦੇ ਕੋਲ ਕਿਰ।
ਕੋਈ ਅਸਲਾ ਵੀ ਹੋ ਸਕਦਾ ਉਹਨਾਂ ਕੋਲ, ਅੱਜ ਕੱਲ੍ਹ 2 ਨੰਬਰ ਦੇ ਅਸਲੇ ਚੱਲਦੇ, ਉਹਨਾਂ ਕੋਲ ਅਸਲਾ ਵੀ ਹੋ ਸਕਦਾ।
ਹਾਂ, ਦੇਖੋ, ਇੰਨੀ ਬੇਫਿਕਰ ਨੇ, ਜਿੱਦਾਂ ਉਹ ਅੰਦਰ ਆਉਂਦਾ ਫਿਰ ਜਾ ਕੇ ਸ਼ਟਰ ਬੰਦ ਕਰਦਾ, ਕੋਈ ਨਾ ਕੋਈ ਉਹਦੇ ਕੋਲ ਅਸਲਾ ਹਥਿਆਰ ਤਾਂ ਜ਼ਰੂਰ ਹੋਊਗਾ, ਔਜ਼ਾਰ ਵੀ ਹੋਣੇ ਆ, ਉਪਕਰਨ ਹੋਊਗਾ।
ਹਾਂਜੀ ਹਾਂਜੀ ਹਾਂਜੀ, ਹੋ ਸਕਦਾ ਉਹ ਕੋ ਅਸਲਾ ਹੋਵੇ। ਹਾਂਜੀ, ਔਜ਼ਾਰ ਵੀ ਹੋਣੇ।
ਦੇਖੋ,
ਹਾਂਜੀ
ਫਿਰ ਉਹ ਇਕੱਲਾ ਬੰਦਾ ਨਹੀਂ ਨਾ ਆਇਆ, ਇਕੱਲਾ ਬੰਦਾ ਕਰ ਨਹੀਂ ਸਕਦਾ ਇਹ ਕੰਮ ਜੀ, ਪਿੱਛੇ ਹੋਰ ਬੰਦੇ ਹੋ ਸਕਦੇ ਜੀ।
ਲੋਕ ਉੱਦੇ ਥੋੜ੍ਹੇ ਟੁੱਟ ਗਿਆ, ਪਿੱਛੇ ਹੋਰ ਹੋਣੇ ਆ, ਪਿੱਛੇ ਹੋਰ ਹੋਣੇ ਆ
ਹਾਂਜੀ, ਸਾਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਉਹਨੂੰ ਤਾਂ ਫੜੇ, ਉਹਦੇ ਨਾਲ ਦੇ ਜਿਹੜੇ ਕੋਈ ਨਾਲ ਸਾਥੀ ਆ, ਉਹਨਾਂ ਤੇ ਵੀ ਉਹ ਨੱਥ ਪਾਉਣ, ਤਾਂ ਕਿ ਸਾਡੀਆਂ ਧੀਆਂ ਭੈਣਾਂ ਜੋ ਵੀ ਕਈਆਂ ਦੀਆਂ ਵਿਚਾਰੀਆਂ ਬੁੜੀਆਂ ਦੀਆਂ ਬਾਲੀਆਂ ਬਾਲੀਆਂ ਲਾ ਲੈ
ਸਾਥੀ। ਦੇਖੋ, ਬਾਲੀਆਂ ਲਾ ਦਿੰਦੇ ਆ।
ਬੈਗ ਖੋਹ ਹੁੰਦੇ ਰਸਤੇ ਵਿੱਚ।
ਵਿਚਾਰਿਆਂ ਕੋਲ ਬੈਗ ਖੋਹ ਹੁੰਦੇ ਆ।
ਦੇਖੋ, ਜੇ ਟਰੇਸ ਕਰਨਾ ਤਾਂ ਫੋਨ ਤੋਂ ਹੀ ਪਤਾ ਲੱਗ ਜਾਣਾ ਉਹਨੇ ਟਾਈਮ ਤੇ ਕਿਹਦਾ ਫੋਨ ਸੀ ਇੱਥੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੀ ਜੀ ਜੀ।
ਹਾਂਜੀ
ਇੱਥੇ ਕਈ ਵਾਰੀ ਸੂਦ ਸਾਹਿਬ ਆਪਣੇ ਮੋਟਰਸਾਈਕਲ ਚੱਕ ਹੋ ਕੇ ਸਬਜ਼ੀ ਲੈਣ ਆਉਂਦਾ ਬੰਦਾ, ਮੋਟਰਸਾਈਕਲ ਬਾਹਰ ਲਾਉਂਦਾ, ਲਾ ਕੇ ਆਉਂਦਾ ਤਾਂ ਜਦ ਜਾਂਦਾ ਸਬਜ਼ੀ ਲੈ ਕੇ ਮੋਟਰਸਾਈਕਲ ਹੁੰਦਾ ਹੀ ਨਹੀਂ ਜੀ।
ਜੀ ਜੀ ਚਲੋ, ਸੁਚੇਤ ਰਹਿਣ ਦੀ ਲੋੜ ਹੈ, ਜਾਗਰਤ ਰਹਿਣ ਦੀ ਲੋੜ ਹੈ। ਇੱਕ ਵਾਰ ਫਿਰ ਤੋਂ ਬਾਹਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਤਾਂ ਵੀਰ ਨਾਲ ਧੱਕਾ, 2 ਲੱਖ ਦਾ ਧੱਕਾ ਹੈ ਵੀਰ ਦੇ ਨਾਲ, ਕਿਉਂਕਿ ਲੱਖ ਰੁਪਏ ਦੀ ਚੋਰੀ ਹੋ ਗਈ, ਲੱਖ ਰੁਪਏ ਦੇਣਦਾਰੀ ਤਾਂ ਹੈਗੀ ਹੈ ਨਾ। ਇਸ ਕਰਕੇ ਅਸੀਂ ਤਾਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਨਸਾਫ ਹੋਣਾ ਚਾਹੀਦਾ। ਜੇ ਇਹਨਾਂ ਨੇ ਚੋਰ ਪਛਾਣ ਲਿਆ ਤਾਂ ਚੋਰ ਨੂੰ ਥਾਣੇ ਬੁਲਾ ਕੇ, ਜੇ ਤਾਂ ਉਹੀ ਹੈ ਫਿਰ ਤਾਂ ਉਹਦੀ ਭੁਗਤ ਸਵਾਰੀ ਹੋਣੀ ਚਾਹੀਦੀ ਹੈ, ਅਦਰਵਾਈਜ਼ ਘੱਟੋ ਘੱਟ ਵੈਰੀਫਾਈ, ਉਹਨਾਂ ਗੱਲਬਾਤ ਪੁੱਛ ਪੜਤਾਲ ਤਾਂ ਹੋਣੀ ਚਾਹੀਦੀ, ਤਫਤੀਸ਼ ਤਾਂ ਹੋਣੀ ਚਾਹੀਦੀ ਆ। ਉਮੀਦ ਕਰਦੇ ਹਾਂ ਬਹੁਤ ਜਲਦੀ ਇਨਸਾਫ ਹੋਵੇਗਾ। ਤੁਸੀਂ ਸਕਰੀਨ ਤੇ ਜਿਹੜੀ ਤਸਵੀਰ ਚੱਲ ਰਹੀ ਹੈ ਇਹਨੂੰ ਚੰਗੀ ਤਰ੍ਹਾਂ ਦੇਖ ਲਓ, ਤੁਸੀਂ ਵੀ ਵੈਰੀਫਾਈ ਕਰ ਲਓ, ਤੁਸੀਂ ਬੰਦਾ ਪਛਾਣ ਲਓ। ਤੁਹਾਨੂੰ ਜੇਕਰ ਕੋਈ ਅਨੁਮਾਨ ਲੱਗਦਾ, ਵੀਰ ਜੀ ਕੁੰਡਾਈਓ, ਤੁਹਾਨੂੰ ਜੇਕਰ ਕੋਈ ਅਨੁਮਾਨ ਲੱਗਦਾ ਤੁਸੀਂ ਵੀ ਹੈਲਪ ਕਰ ਸਕਦੇ ਹੋ। ਆਪਣਾ ਫੋਨ ਨੰਬਰ ਬੋਲ ਦਿਓ।
ਹਾਂਜੀ, ਫੋਨ ਨੰਬਰ ਮੇਰਾ 9814198058।
98141।
98058।
ਫੇਰ ਬੋਲ ਦਿਓ।
98141 98058।
ਠੀਕ ਹੈ, ਤੁਸੀਂ ਜੇਕਰ ਇਸ ਬੰਦੇ ਨੂੰ ਪਛਾਣ ਲਿਆ, ਤੁਹਾਡੇ ਪਿੰਡ ਦਾ, ਤੁਹਾਡੇ ਸ਼ਹਿਰ ਦਾ, ਤੁਹਾਡੇ ਵਾਰਡ ਦਾ, ਤੁਹਾਡੇ ਮੁਹੱਲੇ ਦਾ, ਤੁਹਾਡੀ ਗਲੀ ਦਾ, ਤਾਂ ਵੀਰ ਉਹਨਾਂ ਨੂੰ ਫੋਨ ਕਰਕੇ ਹੈਲਪ ਕਰ ਦੇਣੇ, ਅਦਰਵਾਈਜ਼ ਸਾਡੇ ਨੰਬਰ ਵੀ ਚੱਲਦੇ ਰਹਿੰਦੇ। ਉਮੀਦ ਕਰਦੇ ਹਾਂ ਚੋਰ ਜਲਦੀ ਫੜਿਆ ਜਾਊਗਾ ਤਾਂ ਜੋ ਬਾਕੀਆਂ ਦਾ ਬਚਾਅ ਵੀ ਹੋ ਸਕੇ। ਬਹੁਤ ਬਹੁਤ ਸ਼ੁਕਰੀਆ।